Punjab में सेशन सेशन बुलाया गया है।
ਦੇਖੋ ਜੀ, ਕੋਈ ਸੈਸ਼ਨ ਜਿਹੜਾ ਕੈਪ- ਜਿਹੜਾ ਆਪਣਾ ਇਹ ਮਾਨ ਸਾਹਿਬ ਨੇ, ਇਹ ਇਵੈਂਟ ਮੈਨੇਜਮੈਂਟ ਜ਼ਿਆਦਾ ਕਰਦੇ ਨੇ। ਮੈਂ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ, ਤੁਸੀਂ ਜਿਹੜੇ ਪਹਿਲੇ ਸੈਸ਼ਨ ਬੁਲਾਏ, ਉਹਨਾਂ ਦੀ ਔ- ਉਹਨਾਂ ਦਾ ਇਹ ਤੁਹਾਨੂੰ ਕੀ ਮਿਲਿਆ? ਉਹਦੇ 'ਚ ਤੁਸੀਂ ਪੰਜਾਬ ਲਈ ਕੀ ਕਰਵਾਇਆ? ਠੀਕ ਹੈ, ਪ੍ਰਤਾਪ ਸਿੰਘ ਬਾਜਵਾ ਨੇ ਅੱਜ ਜੋ ਕਿਹਾ ਕਿ ਇਹ ਵੇਸਟੇਜ ਆਫ ਮਨੀ ਆ। ਇਹ ਮੈਂ ਪੁੱਛਣਾ ਚਾਹੁੰਦਾ ਕਿ ਆਰਡੀਐਫ ਤੇ ਇਹਨੇ ਭਗਵੰਤ ਮਾਨ ਨੇ ਬੁਲਾਇਆ ਸੀ, ਉਹ ਪੈਸਾ ਕਿੱਥੇ ਆਇਆ? ਬੀਬੀਐਮਪੀ ਤੇ ਕੀਤਾ, ਉਲਟਾ ਸਾਡੇ ਉਹ- ਉਹ- ਉਹਨਾਂ ਨੇ ਸਭ ਕੁਝ ਸਾਡੇ ਕੋਲ ਖੋਹ ਲਿਆ। ਤੇ ਜਿਹੜੇ ਜਿਹੜੇ ਵੀ ਇਹਨੇ ਅੱਜ ਤੱਕ ਕੰਮ ਕੀਤੇ ਨੇ, ਇਹਨੂੰ ਚਾਹੀਦਾ ਸੀ ਅੱਜ ਆਲ ਪਾਰਟੀ ਮੀਟਿੰਗ ਬੁਲਾਉਂਦਾ। ਹੁਣ ਜਿਹੜੀਆਂ ਪਾਰਟੀਆਂ ਨਹੀਂ ਅਸੈਂਬਲੀ 'ਚ ਨਹੀਂ ਗਈਆਂ, ਆਪਣਾ ਭਾਸ਼ਣ ਦੇਗਾ, ਮਜ਼ਾਕ ਕਰੇਗਾ, ਦੂਸਰੀਆਂ ਪਾਰਟੀਆਂ ਨੂੰ ਤੇ ਕਹੇਗਾ ਕਿ ਤੁਸੀਂ ਕੀ ਕੀਤਾ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਤੂੰ ਹੀ ਜਵਾਬ ਦੇ ਦੇ ਕਿ ਮਨਰੇਗਾ ਦੇ ਵਿੱਚ ਸਤਾਈ ਪਰਸੈਂਟ ਲੋਕਾਂ ਨੂੰ ਸਿਰਫ ਕੰਮ ਮਿਲਿਆ, ਸਤਾਈ ਪਰਸੈਂਟ, ਸਤਾਈ ਦਿਨ ਕੰਮ ਮਿਲਿਆ, ਤੇ ਉਹਦੇ 'ਚ ਕਿਉਂ ਨਹੀਂ ਤੇਰਾ ਸੌ ਦਿਨ ਜਾਂ ਇੱਕ ਸੌ ਪੱਚੀ ਦਿਨ ਤੂੰ ਕਿਉਂ ਨਹੀਂ ਕੀਤਾ? ਉਹਨਾਂ ਤੇ ਰਿਸਪੌਂਸਿਬਿਲਟੀ ਫਿਕਸ ਕਰੇਗਾ ਕਿ ਉਹਨਾਂ ਆਫੀਸਰਸ ਨੂੰ ਜਿਹੜੇ ਮਨਰੇਗਾ ਦੇ ਨਾਲ ਡੀਲ ਕਰਦੇ, ਕੀ ਉਹਨਾਂ ਨੂੰ ਸਸਪੈਂਡ ਕੀਤਾ ਜਾਏਗਾ? ਇਹਨਾਂ ਦਾ ਜਵਾਬ ਦੇਵੇ ਮੁੱਖ ਮੰਤਰੀ। ਉਹਦੇ 'ਚ ਇਹ ਵੀ ਪੁੱਛਣਾ ਪੈ- ਮੇਰਾ ਬਣਦਾ ਕਿ ਤੂੰ ਤੇ ਮੇਰੇ ਖਿਆਲ ਸਤਾਰਾਂ ਸੌ ਕਰੋੜ ਜਾਂ ਚੌਦਾਂ ਸੌ, ਚੌਦਾਂ ਸੌ, ਪੰਦਰਾਂ ਸੌ ਕਰੋੜ ਦੇ ਨੇੜੇ ਅਪਰੋਕਸੀਮੇਟਲੀ, ਸਤਾਰਾਂ ਸੌ ਨਹੀਂ, ਪੰਦਰਾਂ ਸੌ ਕਰੋੜ ਦੇ ਅਪਰੋਕਸੀਮੇਟਲੀ ਇਹਨਾਂ ਨੇ ਆਪਣੀ ਡਿਮਾਂਡ ਭੇਜੀ ਹੈ। ਉਹਦੇ ਵਿੱਚ ਸਾਢੇ ਪੰਜ ਸੌ ਕਰੋੜ, ਚਾਲੀ ਪਰਸੈਂਟ ਸਟੇਟ ਗਵਰਨਮੈਂਟ ਦਾ ਸ਼ੇਅਰ ਹੋਏਗਾ, ਕਦੀ ਨਹੀਂ ਦੇ ਸਕੇਗਾ। ਇਹ ਅੱਜ ਇਹਨੂੰ ਅਨਾਉਂਸ ਕਰਨਾ ਚਾਹੀਦਾ ਕਿ ਮੈਂ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਚਾਲੀ ਪਰਸੈਂਟ ਕੀਤਾ, ਮੈਂ ਸੌ ਪਰਸੈਂਟ ਇਹਦੇ ਨਾਲ ਮੈਚਿੰਗ ਗ੍ਰਾਂਟ ਪਾ ਕੇ ਤੇ ਪੰਜਾਬੀ ਨੂੰ ਕੰਮ ਦੇਵਾਂਗਾ। ਇਹ ਅੱਜ ਅਨਾਉਂਸਮੈਂਟ ਹੋਣੀ ਚਾਹੀਦੀ। ਉੱਥੇ ਬੁਲਾ ਕੇ ਉੱਥੇ ਮਜ਼ਾਕ ਕਰਕੇ ਔਰ ਲੋਕਾਂ ਨੂੰ ਬੇਵਕੂਫ ਬਣਾਉਣਾ, ਇਹ ਮੈਂ ਚੀਫ ਮਿਨਿਸਟਰ ਦੀ ਕੋਈ ਸਿਆਣਪ ਨਹੀਂ ਸਮਝਦਾ।
Punjab का लॉ एंड ऑर्डर कैसे देखते हैं? लगातार वारदातें हो रही
ਮੇਰੀ ਗੱਲ ਸੁਣੋ, ਲਾਅ ਐਂਡ ਆਰਡਰ ਤੇ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ, ਤੇ ਮੇਰੇ ਕੋਲ ਤੁਸੀਂ ਕਿਤੇ ਕੈਮਰਾ ਛੱਡ ਕੇ ਜਾਓ, ਤੁਹਾਨੂੰ ਵੀ ਅੱਗੇ ਐਕਸਟੋਰਸ਼ਨ ਕੱਲ੍ਹ ਮੈਨੂੰ, ਮੈਂ ਇੱਕ ਦਿਨ ਮੇਰਾ ਇੱਕ ਸਰਪੰਚ ਆ, ਉਹ ਮੈਨੂੰ ਕਹਿੰਦਾ ਕਹਿੰਦਾ ਜੀ ਹੁਣ ਤੇ ਪਟਵਾਰੀਆਂ ਨੂੰ ਤੇ ਸੈਕਟਰੀਆਂ ਨੂੰ ਵੀ ਐਕਸਟੋਰਸ਼ਨ ਦੀ, ਕਿਉਂਕਿ ਬਾਕੀ ਤੇ ਸਾਰੇ ਲੁੱਟ ਲਏ ਨੇ ਉਹਨਾਂ ਨੇ, ਤੇ ਹੁਣ ਜਿਹੜੇ ਗਵਰਨਮੈਂਟ ਇੰਪਲਾਈ ਨੇ ਹੁਣ ਉਹਨਾਂ ਵੱਲ ਹੋ ਗਏ ਨੇ। ਤੇ ਮੁੱਖ ਮੰਤਰੀ ਪੰਜਾਬ ਨੇ ਜਿਹੜੀ ਉਸ ਦਿਨ ਵੀ ਜਿਹੜਾ ਮੁੰਡਾ ਬਲਾਚੌਰ ਤੋਂ ਜਿਹਦੀ ਮਰਡਰ ਹੋਇਆ, ਤੇ ਉਹਦੇ ਚ ਜੋ ਇਹਨੇ ਸਟੇਟ ਕਹਿੰਦਾ ਇਹਨਾਂ ਨੂੰ ਗੈਂਗਸਟਰਾਂ ਨੂੰ ਅਸੀਂ ਗੋਦੀਆਂ 'ਚ, ਮਾਂ ਦੀ ਗੋਦੀ 'ਚ ਨਹੀਂ ਸੌਣ ਦਿਆਂਗੇ, ਤੂੰ ਨਿਕਲੇਗਾ ਬਾਹਰ ਤੇ ਉਹਨਾਂ ਦੀ ਨੀਂਦ ਹਰਾਮ ਹੋਏਗੀ।
ਹਾਂਜੀ,
ਮੁੱਖ ਮੰਤਰੀ ਦੇ ਨਾਲ ਜੇ ਉਸ ਤਰ੍ਹਾਂ ਜਿਸ ਤਰ੍ਹਾਂ ਉਹ ਮੀਟਿੰਗ ਕਰਕੇ ਕਹਿ ਦਿੰਦਾ ਮੈਂ ਸਿਰ ਨਹੀਂ ਚੁੱਕਣ ਦਾ, ਤੇ ਔਰ ਜਿਸ ਡਿਸਟ੍ਰਿਕਟ ਦੇ ਵਿੱਚ ਉਹ ਕੋਈ ਗੈਂਗਸਟਰ ਉਹਨਾਂ ਦੀ ਹੋਏਗੀ, ਉੱਥੋਂ ਦਾ ਐਸਐਸਪੀ ਰਿਸਪੌਂਸੀਬਲ ਹੋਏਗਾ, ਉਹਦੀ ਅਕਾਊਂਟੇਬਿਲਿਟੀ ਐਸਐਸਪੀ ਦੀ ਫਿਕਸ ਕੀਤੀ ਜਾਏਗੀ ਔਰ ਉਹਦੇ ਤੇ ਐਕਸ਼ਨ ਕੀਤਾ ਜਾਏ। ਯਾਰ, ਜੇ ਟੈਰਰਿਜ਼ਮ ਖਤਮ ਕਰ ਸਕਦੇ, ਗੈਂਗਸਟਰਿਜ਼ਮ ਤੇ ਪੰਜ ਦਿਨ ਦਾ ਵੀ ਕੰਮ ਨਹੀਂ।